ਮਨਜੀਤ ਸਿੰਘ ਦਾ ਬਹੁਤ ਵੱਡਾ ਰੋਲ ਸੀਗਾ। ਉਸਨੇ ਆਪਣੇ ਨੇੜੇ ਦੇ ਪਿੰਡਾਂ ਦੇ ਜੇ ਬਹੁਤ ਨੌਜਵਾਨਾਂ ਨੂੰ ਅਗਵਾਈ ਕਰਕੇ ਇੱਥੇ ਲਿਆਂਦਾ ਸੀਗਾ, ਜੋ ਕਿ ਆਪਣੇ ਮੰਗਾਂ ਨੇਗੀਆਂ, ਉਹਦੇ ਸੰਬੰਧ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਹ ਲੈ ਕੇ ਆਏ ਸੀ। ਇਹਨਾਂ ਦੀ ਜੋ ਅੱਜ ਇਹਨਾਂ ਦੇ ਮੌਤ ਦੇ ਵਿੱਚ ਦੇ ਸੰਬੰਧ ਦੇ ਵਿੱਚ ਸੰਗਤਾਂ ਦਾ ਬਹੁਤ ਭਾਰੀ ਮਤਲਬ ਰੋਸ ਹੈਗਾ। ਉਸੇ ਰੋਸ ਦੇ ਅਧੀਨ ਹੀ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਪਹੁੰਚੀਆਂ ਹੋਈਆਂ ਨੇਗੀਆਂ।
ਅੱਜ ਉਹਨਾਂ ਦਾ ਪਾਰਥਿਵ ਸਰੀਰ ਇੱਥੇ ਲਿਆਂਦਾ ਗਿਆ, ਕੀ ਸ਼ਰਧਾਂਜਲੀ ਦਿੱਤੀ ਗਈ ਉਹਨਾਂ ਨੂੰ?
ਹਾਂਜੀ ਹਾਂ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ, ਕਿਉਂਕਿ ਕੱਲ੍ਹ ਵੀ ਇੱਕ ਨੌਜਵਾਨ ਮੁੰਡਾ ਸੁਖਜੀਤ ਸਿੰਘ ਜੋ ਸ਼ੁਭਕਰਨ ਸਿੰਘ ਜੋ ਇੱਥੇ ਸ਼ਹੀਦ ਹੋ ਗਏ ਸਨ, ਉਹਨਾਂ ਦਾ ਵੀ ਮਤਲਬ ਸੰਗਤਾਂ ਦੇ ਵਿੱਚ ਭਾਰੀ ਰੋਸ ਸੀਗਾ।
ਸ਼ੁਭਕਰਨ ਸਿੰਘ ਜੀ,
ਇਹਨਾਂ ਦੀ ਜੋ ਪਾਰਥਿਕ ਦੇਹ ਇੱਥੇ ਅੱਜ ਲਿਆਂਦੀ ਗਈ ਹੈ, ਉਹਨਾਂ ਨੂੰ ਬਹੁਤ ਸਾਰੀਆਂ ਸੰਗਤਾਂ ਨੇ ਸ਼ਰਧਾਂਜਲੀ ਭੇਟ ਕੀਤੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਜਦੋਂ ਹੁੰਦਾ ਹੈ?
ਹਾਂਜੀ ਹਾਂ, ਹੋਰ ਵੀ ਮਜ਼ਬੂਤ ਹੁੰਦਾ ਜਾਏਗਾ। ਸਾਰੇ ਨੌਜਵਾਨਾਂ ਦੇ ਜਿਹੜੇ ਹੌਸਲੇ ਨੇ ਬੁਲੰਦ ਨੇਗੇ। ਉਹ ਜੋ ਦਿੱਲੀ ਦਾ ਆਪਣੇ ਟਾਰਗੇਟ ਮਿਟਿਆ ਹੋਇਆ ਹੈਗਾ ਜਾਣ ਵਾਸਤੇ, ਉਹ ਹਰ ਹਾਲਤ ਦੇ ਵਿੱਚ ਨੌਜਵਾਨ ਕੀ, ਬਜ਼ੁਰਗ ਕੀ ਅਤੇ ਬੱਚੇ ਕੀ, ਸਾਰੇ ਉਹ ਦਿੱਲੀ ਦੇ ਵਿੱਚ ਕੂਚ ਜ਼ਰੂਰ ਕਰਨਗੇ।
ਜੀ ਦੇਖੋ, ਇਹ ਸਾਡੇ ਕਿਸਾਨਾਂ ਦਾ ਇੱਕ ਪਵਿੱਤਰ ਸਥਲ ਹੈ ਜਿੱਥੇ ਵੀ ਧਰਨਾ ਲੱਗਦਾ, ਜਿਹੜੀਆਂ ਮੰਗ ਹੱਕੀ ਮੰਗਾਂ ਨੂੰ ਲੈ ਕੇ ਜਿੱਥੇ ਅਸੀਂ ਬੈਠਦੇ ਹਾਂ। ਤੇ ਚੌਦਾਂ ਤਰੀਕ ਨੂੰ ਉਹਨਾਂ ਦਾ ਜਦੋਂ ਕਿਸਾਨਾਂ ਤੇ ਹੋ ਰਹੇ ਤਸ਼ੱਦਦ ਨੂੰ ਦੇਖ ਕੇ ਝੱਲਿਆ ਨਹੀਂ ਗਿਆ ਤੇ ਉਹਨਾਂ ਦਾ ਹਾਰਟ ਫੇਲ ਹੋਣ ਨਾਲ ਮੌਤ ਹੋਈ ਸੀ, ਕਿਉਂਕਿ ਚੌਦਾਂ ਤਰੀਕ ਨੂੰ ਵੀ ਬਹੁਤ ਭਾਰੀ ਗੋਲਾਬਾਰੀ, ਬਰੂਦ, ਮੋਟਰ ਤੇ ਐਸ ਐਲ ਆਰ ਤੇ ਦੂਜੀਆਂ ਗੋਲੀਆਂ ਦਾਗੀਆਂ ਗਈਆਂ ਸੀ। ਤੇ ਜਦੋਂ ਸਾਡੇ ਬਜ਼ੁਰਗ ਦੇਖਦੇ ਵੀ ਸਾਡੇ ਨੌਜਵਾਨਾਂ ਤੇ ਇਹ ਤਸ਼ੱਦਦ ਹੋ ਰਿਹਾ ਤੇ ਉਹਨਾਂ ਤੋਂ ਝੱਲਿਆ ਨਹੀਂ ਗਿਆ, ਉਹਨਾਂ ਦਾ ਹਾਰਟ ਫੇਲ ਨਾਲ ਮੌਤ ਹੋ ਗਈ। ਤੇ ਉਸ ਦੌਰਾਨ ਫਿਰ ਅੱਜ ਉਹਨਾਂ ਦਾ ਪਾਰਥਿਕ ਸਰੀਰ ਇੱਥੇ ਲਿਆਂਦਾ ਗਿਆ ਤੇ ਸਨਮਾਨ ਸਹਿਤ ਸਟੇਜ ਤੇ ਅੱਗੇ ਬਾਰਡਰ ਦੇ ਨੇੜੇ ਲਿਜਾ ਕੇ ਸਾਰਿਆਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਤੇ ਹੁਣ ਉਹਨਾਂ ਦਾ ਸੰਸਕਾਰ ਸੰਸਕਾਰ ਕੀਤਾ ਜਾਊਗਾ। ਬਸ ਇਹੀ ਅੱਜ ਜਿਹੜਾ ਹੈਗਾ ਸੀ, ਸਾਰਿਆਂ ਨੇ, ਸਾਰੇ ਕਿਸਾਨ ਸਮਾਜ ਵੱਲੋਂ, ਮਜ਼ਦੂਰ ਸਮਾਜ ਵੱਲੋਂ ਉਸ ਕਿਸਾਨ ਸਾਡੇ ਯੋਧਿਆਂ ਨੂੰ ਜਿਹੜੇ ਇਸ ਅੰਦੋਲਨ ਦੇ ਵਿੱਚ ਆ ਕੇ ਆਪਣੀਆਂ ਆਹੂਤੀਆਂ ਦਿੰਦੇ ਤੇ ਆਪਣੇ ਕਿਸਾਨ ਭਰਾਵਾਂ ਵਾਸਤੇ, ਮੰਗਾਂ ਦੇ ਵਾਸਤੇ ਆਪਣੇ ਪ੍ਰਾਣ ਤੱਕ ਨਿਛਾਵਰ ਕਰਦੇ ਆ, ਉਹਨਾਂ ਨੂੰ ਅਸੀਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਏਕਤਾ ਬੀਕੇ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।